ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਤਲਵੰਡੀ ਸਾਬੋ ਖੜੇ ਆ, ਸਾਹਮਣੇ ਯਾਦਵਿੰਦਰਾ ਕਾਲਜ ਦਾ ਗੇਟ ਹੈ ਤੇ ਯਾਦਵਿੰਦਰਾ ਕਾਲਜ ਦੇ ਬਿਲਕੁਲ ਨੇੜੇ ਲਾ ਲਓ ਜਾਂ ਤੁਸੀਂ ਸਾਹਮਣੇ ਮੰਨ ਲਓ, ਉੱਪਰ ਲਿਖਿਆ ਪੜ੍ਹ ਲਿਆ ਹੋਣਾ, ਮਿਸਟਰ ਸਿੰਘ ਕਿਤਾਬ ਘਰ ਅਤੇ ਪਬਲੀਕੇਸ਼ਨ। ਇਹਨਾਂ ਨਾਲ ਮਿਲਾਵਾਂਗੇ ਅੱਜ, ਪੂਰੀ ਗੱਲਬਾਤ ਕਰਨੀ ਹੈ ਖੁੱਲ੍ਹ ਕੇ ਤੇ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਜਿੱਥੇ ਇਸ ਟਾਈਮ ਲੋੜ ਹੈ ਵੀ ਪਾਣੀ ਨੂੰ ਬਚਾਇਆ ਜਾਵੇ ਤੇ ਦਰਖਤ ਵੱਧ ਤੋਂ ਵੱਧ ਲਾਏ ਜਾਣ, ਤੇ ਉੱਤੇ ਇਹ ਵੀ ਬਣਦਾ ਵੀ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ ਕਿਤਾਬਾਂ ਨਾਲ ਜੋੜਿਆ ਜਾਵੇ। ਇਹ ਬਹੁਤ ਵੱਡੀ ਗੱਲ ਹੈ ਤੇ ਕਿਤਾਬ ਘਰ ਤੇ ਪਹੁੰਚ ਗਏ ਆ, ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਤੇ ਇਹ ਵੱਖਰਾ ਕੰਮ ਕਰ ਰਹੇ ਆ ਬਾਈ, ਵੱਖਰਾ ਕਿਹੜਾ ਕਰ ਰਹੇ ਆ ਉਹ ਗੱਲਬਾਤ ਹੈ ਜਿਹੜੀ ਵੀਡੀਓ ਦੇ ਜ਼ਰੀਏ ਕਰਾਂਗੇ ਆਪਾਂ, ਤੇ ਵੀਡੀਓ ਐਂਡ ਤੱਕ ਦੇਖ ਲਿਓ ਤੇ ਜੇ ਵਧੀਆ ਲੱਗੀ ਕਮੈਂਟ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਲੋਕੇਸ਼ਨ ਤੁਹਾਨੂੰ ਦੱਸਤੀ, ਕੰਟੈਕਟ ਨੰਬਰ ਆ ਬਾਈਆਂ ਦੇ ਸਕਰੀਨ ਤੇ ਦਿੱਤੇ ਹੋਏ ਆ, ਇੰਸਟਾਗ੍ਰਾਮ ਆਈਡੀ ਵੀ ਆਪਾਂ ਇਹਨਾਂ ਦੀ ਜਿਹੜੀ ਸਕਰੀਨ ਤੇ ਦੇਤੀ, ਤੇ ਖੁੱਲ੍ਹ ਕੇ ਗੱਲਬਾਤ ਇਹਨਾਂ ਦੇ ਨਾਲ ਬਰੀਕੀ ਦੇ ਨਾਲ ਕਰਨੀ ਹੈ, ਕਿਹੜੀਆਂ ਕਿਤਾਬਾਂ ਕਿਵੇਂ ਮੰਗਵਾ ਸਕਦੇ ਆ, ਹੋਰ ਇਹ ਕੀ ਸੁਵਿਧਾ ਦੇ ਰਹੇ ਆ, ਤੇ ਪੜ੍ਹਨ ਵਾਲਾ ਜੇ ਕੋਈ ਪੜ੍ਹਨਾ ਚਾਹੁੰਦਾ ਉਹਨਾਂ ਵਾਸਤੇ ਇਹਨਾਂ ਕੋਲੇ ਕੀ ਸੁਵਿਧਾ ਵੀ। ਮੰਨ ਲਓ ਕਈ ਵਾਰੀ ਕਿਸੇ ਨੂੰ ਇਕੱਲੀ ਪੜ੍ਹਨ ਦਾ ਹੀ ਸ਼ੌਂਕ ਹੁੰਦਾ, ਮੁੱਲ ਨਹੀਂ ਲੈਤੀ ਜਾਂਦੀ ਕਿਤਾਬ ਹਨਾ, ਉਹ ਵੀ ਗੱਲਬਾਤ ਹੈ ਜਿਹੜੀ ਆਪਾਂ ਖੁੱਲ੍ਹ ਕੇ ਕਰਾਂਗੇ ਤੇ ਬਹੁਤ ਵੱਡੀ ਜਾਣਕਾਰੀ ਹੈ ਇਸ ਵੀਡੀਓ ਦੇ ਵਿੱਚ, ਤੇ ਜਰੂਰ ਵੀਡੀਓ ਐਂਡ ਤੱਕ ਦੇਖ ਲਿਓ ਤੇ ਜੇ ਵਧੀਆ ਲੱਗੀ ਸ਼ੇਅਰ ਕਰ ਦਿਓ, ਕਿਉਂਕਿ ਲੋੜ ਹੈ ਇਸ ਟਾਈਮ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਪਣੇ ਬੱਚਿਆਂ ਨੂੰ ਆਪਾਂ ਨੂੰ ਕਿਤਾਬਾਂ ਵੱਲ ਜੋੜਨਾ ਪੈਣਾਗਾ। ਆਓ ਗੱਲਬਾਤ ਕਰਦੇ ਹਾਂ। ਕੀ ਹਾਲ ਆ ਬਾਈ?
ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਅੱਛਾ, ਪਹਿਲਾਂ ਤਾਂ ਆਪਣਾ ਨਾਮ ਦੱਸਿਓ।
ਬਾਈ ਮੇਰਾ ਨਾਮ ਕਰਮ ਸਿੰਘ ਮੈਮੀ, ਤਲਵੰਡੀ ਸਾਬੋ ਤੋਂ ਜੀ।
ਠੀਕ ਹੈ, ਤੇ ਦੁਕਾਨ ਆਪਾਂ ਹੁਣ ਥੋੜ੍ਹੀ ਚੇਂਜ ਕਰਤੀ ਹਨਾ?
ਹਾਂਜੀ ਵੀਰੇ, ਆਪਣਾ ਮਿਸਟਰ ਸਿੰਘ ਕਿਤਾਬ ਘਰ ਪਹਿਲਾਂ ਆਪਣਾ ਥੋੜ੍ਹਾ ਮਗਰ ਸੀਗਾ ਤੇ ਹੁਣ ਆਪਾਂ ਬਿਲਕੁਲ ਯੂਨੀਵਰਸਿਟੀ ਯਾਦਵਿੰਦਰ।
ਅੱਛਾ, ਇੱਕ ਐਂ ਦੱਸਿਓ ਵੀ ਕਿੰਨਾ ਸਮਾਂ ਹੋ ਗਿਆ ਦੁਕਾਨ ਕਰਦਿਆਂ ਨੂੰ?
ਦੁਕਾਨ ਕਰਦੇ ਨੂੰ ਵੀਰੇ ਇੱਕ ਸਾਲ ਹੋ ਗਿਆ ਪੂਰਾ ਜੀ।
ਇੱਕ ਸਾਲ ਹੋ ਗਿਆ ਪੂਰਾ?
ਜੀ ਵੀਰੇ। ਜੀ।
ਤੇ ਕੋਈ ਆਪ ਦੀ ਕਿਤਾਬ ਵੀ ਤੁਸੀਂ ਕੱਢੀ ਹੈ, ਕੋਈ ਛਪਾਈ ਹੈ?
ਬਿਲਕੁਲ ਵੀਰੇ, ਸਾਡੀ ਪਹਿਲੀ ਕਿਤਾਬ ਪੰਜ ਦਿਨ ਸਾਡੇ ਪਬਲੀਕੇਸ਼ਨ ਵੱਲੋਂ ਹੀ ਪਬਲੀਕੇਸ਼ਨ ਹੋਈ ਹੈ ਕਿਤਾਬ, ਜਿਹੜੀ ਬੇਦੀ ਮੀਰਪੁਰੀ ਜੀ ਵੱਲੋਂ ਲਿਖੀ ਗਈ ਹੈ, ਨਵਾਂ ਸ਼ਹਿਰ ਤੋਂ ਨੇ।
ਅੱਛਾ। ਅੱਛਾ।
ਬਹੁਤ ਕਲਮ ਦੇ ਧਨੀ ਨੇ ਬੇਦੀ ਮੀਰਪੁਰੀ ਜੀ, ਇਹਨਾਂ ਦੀ ਪਹਿਲੀ ਕਿਤਾਬ ਤੇ ਸਾਡੀ ਵੀ ਮੰਨ ਲਓ ਸਾਡੇ ਪਬਲੀਕੇਸ਼ਨ ਦੀ ਪਹਿਲੀ ਕਿਤਾਬ ਪੰਜ ਦਿਨ ਕੀਤੀ ਹੈ।
ਅੱਛਾ, ਇੱਕ ਮੈਨੂੰ ਐਂ ਦੱਸੋ ਵੀ ਇਹਦਾ ਨਾਮ ਹੈ ਜਿਹੜਾ ਜਿਵੇਂ ਪੰਜ ਦਿਨ ਰੱਖਿਆ, ਇਹਦਾ ਇਹਦਾ ਕੀ ਕਾਰਨ ਹੈ?
ਜੀ। ਬਾਈ ਜੀ, ਇਹ ਕਿਤਾਬ ਦੇ ਵਿੱਚ ਪੰਜ ਦਿਨ ਇੱਕ ਕਵਿਤਾ ਗਈ ਬਹੁਤ ਸੋਹਣੀ, ਤੇ ਆਪਣੇ ਸਮਾਜ ਨੂੰ ਜਿਵੇਂ ਆਪਾਂ ਕਹਿੰਦੇ ਹਾਂ ਨਾ ਵੀ ਇਹ ਚੀਜ਼ ਹੋ ਕਿਉਂ ਰਹੀ ਆ, ਆਪਾਂ ਉਹਦੀ ਵਿਚਲੀ ਗੱਲ ਨੂੰ ਨਹੀਂ ਦੇਖਦੇ, ਉਸ ਤੇ ਆ।
ਅੱਛਾ ਜੀ।
ਇਹ ਮੈਂ ਤੁਹਾਨੂੰ ਦੱਸਦਾ ਥੋੜ੍ਹਾ ਜਿਹਾ। ਇੱਕ ਪਾਸੇ ਤੁਸੀਂ ਦਿੰਦੇ ਉਸ ਨੂੰ ਰੱਬ ਦਾ ਰੁਤਬਾ, ਦੂਜੇ ਪਾਸੇ ਨਰਕੀ ਦੁਆਰੀ ਆਖ ਬੁਲਾਉਂਦੇ, ਜੇ ਔਰਤ ਤੇ ਆਉਂਦੇ ਨਾ ਇਹ ਪੰਜ ਦਿਨ ਲੋਕੋ, ਗੁਰੂ ਪੀਰ ਤੇ ਯੋਧੇ ਜਗ ਤੇ ਕਿੱਦਾਂ ਆਉਂਦੇ। ਇਹ ਉਹ ਪੰਜ ਦਿਨਾਂ ਦੀ ਗੱਲ ਕੀਤੀ ਗਈ ਕਿਤਾਬ ਦੇ ਵਿੱਚ, ਜਿਹੜੇ ਔਰਤ ਨੂੰ ਆਪਾਂ ਮਹੀਨੇ ਬਾਅਦ ਆਉਂਦੇ ਨੇ ਉਸ ਜੀ।
ਅੱਛਾ, ਇਹ ਤੁਹਾਡੀ ਪਹਿਲੀ ਕਿਤਾਬ ਹੈ?
ਪਹਿਲੀ ਕਿਤਾਬ ਜੀ।
ਤੇ ਹੋਰ ਵੀ ਕੋਈ ਕਿਤਾਬ ਤੁਸੀਂ ਉਹ ਕੀਤੀ ਹੈ ਕਿ ਹਲੇ ਤੱਕ?
ਨਹੀਂ ਵੀਰੇ, ਇਸ ਤੋਂ ਬਾਅਦ ਬੈਕ ਟੂ ਬੈਕ ਸਾਡੀਆਂ ਕਿਤਾਬਾਂ ਹਰ ਮਹੀਨੇ ਲਗਭਗ ਆ ਰਹੀਆਂ ਨੇ। ਇਸ ਤੋਂ ਬਾਅਦ ਸਾਡੀ ਲਿਪੀ ਅੰਤਰ ਨਾਲ ਜਿਹੜੀ ਪਾਕਿਸਤਾਨ ਦੀ ਉਰਦੂ 'ਚ ਕਿਤਾਬ ਅਤੇ ਸਾਡੀ ਉਹ ਪੰਜਾਬੀ ਦੇ ਵਿੱਚ ਉਹ ਕਿਤਾਬ ਆ ਰਹੀ ਆ, ਜਿਹਦੇ ਨਾਲ ਗੁੰਝਲਾ ਹੋਵੇਗਾ।
ਹੂੰ। ਅੱਛਾ, ਤਕਰੀਬਨ ਕਿਤਾਬਾਂ ਜੇ ਜਿਹੜੇ ਪੜ੍ਹਦੇ ਆ ਹਨਾ, ਜਿਨ੍ਹਾਂ ਨੂੰ ਸ਼ੌਂਕ ਹੈ ਤੇ ਜਿਹੜੀ ਉਹ ਮੰਗ ਕਰਦੇ ਆ, ਫਿਰ ਹਰ ਇੱਕ ਕਿਤਾਬ ਹੈ ਤੁਹਾਡੇ ਕੋਲੋਂ ਮਿਲ ਜਾਂਦੀ ਹੈ?
ਉਹ ਹਰ ਕਿਤਾਬ ਸਾਡੇ ਕੋਲ ਵੀਰੇ, ਚਾਹੇ ਤਾਂ ਪੰਜਾਬੀ ਸਾਹਿਤ ਹੋਵੇ, ਚਾਹੇ ਆਪਾਂ ਹਿੰਦੀ ਸਾਹਿਤ ਦੀ ਗੱਲ ਕਰ ਲਈਏ, ਚਾਹੇ ਇੰਗਲਿਸ਼ ਸਾਹਿਤ ਦੀ, ਸਾਰੀਆਂ ਤਰ੍ਹਾਂ ਦੀਆਂ ਕਿਤਾਬਾਂ ਆਪਣੇ ਕੋਲ, ਸਿੱਖ ਇਤਿਹਾਸ, ਨਾਵਲ, ਕਵਿਤਾਵਾਂ, ਗਜ਼ਲਾਂ, ਸਾਰੇ ਤਰ੍ਹਾਂ ਦੀਆਂ ਕਿਤਾਬਾਂ ਸਾਡੇ ਕੋਲ ਮਿਲ ਜਾਂਦੀਆਂ ਨੇ।
ਹੂੰ। ਹੂੰ। ਤੇ ਅੱਛਾ ਬਾਈ, ਇੱਕ ਬਾਈ ਵੀ ਖੜਾ ਨਾਲ, ਇਹਨਾਂ ਨੂੰ ਪੁੱਛਦੇ ਆ ਖਾਲਸਾ ਜੀ ਨੂੰ। ਤੁਸੀਂ ਮੰਨ ਲਓ ਜਿਵੇਂ ਇੱਕ ਨਾ ਕੋਈ ਸੰਸਥਾਵਾਂ ਚੱਲਦੀਆਂ ਹੁੰਦੀਆਂ, ਜਿਵੇਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਹੈ, ਤੇ ਉਹ ਜਿਵੇਂ ਕੋਈ ਬੱਚਿਆਂ ਨੂੰ ਹਨਾ ਗਿਆਨ ਪ੍ਰਤੀ ਇਸ ਤਰ੍ਹਾਂ ਦੇ ਪੇਪਰ ਲੈਂਦੇ ਰਹਿੰਦੇ, ਉਹਦੇ ਵਾਸਤੇ ਤੁਸੀਂ ਕੁਝ ਕਰ ਰਹੇ ਹੋ?
ਹਾਂਜੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂ, ਅਸੀਂ ਵੀ ਇਸ 'ਤੇ ਕਾਫੀ ਟਾਈਮ ਤੋਂ ਸੰਸਥਾ 'ਤੇ ਕਰ ਰਹੇ ਹਾਂ ਕੰਮ। ਇਸ ਤਰ੍ਹਾਂ ਦੀ ਸਾਡੀ ਇੱਕ ਬੁੱਕ ਆ, ਜਿਵੇਂ ਆਹ ਬੁੱਕ ਆਈ ਹੈਗੀ, ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਹਰ ਸਾਲ ਹੀ ਪੇਪਰ ਲਿਆ ਜਾਂਦਾ। ਇਹ ਹੁਣ ਪੰਦਰ੍ਹਵਾਂ ਕੰਪੀਟੀਸ਼ਨ ਚੱਲ ਰਿਹਾ ਹੈਗਾ।
ਠੀਕ ਹੈ।
ਇਹ ਅਸੀਂ ਵੀ ਇੱਥੇ ਤਲਵੰਡੀ ਸਾਬੋ ਖਾਲਸਾ ਸਕੂਲ ਦੇ ਵਿੱਚ ਪੇਪਰ ਹੋਵੇਗਾ। ਜੇ ਹਾਂ ਹਾਂ ਬੱਚਿਆਂ
ਅੱਛਾ, ਬੱਚਿਆਂ ਦੇ ਪੇਪਰ ਲੈਣੇ ਹੋ। ਇਹ ਇਹ ਫਿਰ ਬੱਚੇ ਕਿਹੜੀ ਕਲਾਸ ਤੱਕ ਦੇ ਦੇ ਸਕਦੇ ਪੇਪਰ?
ਬੱਚੇ ਛੇਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਤੱਕ ਅਤੇ ਬਾਰ੍ਹਵੀਂ ਤੋਂ ਲੈ ਕੇ ਚਾਲੀ ਸਾਲ ਤੱਕ, ਦੋ ਗਰੁੱਪ ਬਣੇ ਹੋਏ ਹੈਗੇ।
ਅੱਛਾ, ਦੋ ਗਰੁੱਪ ਬਣੇ ਹੋਏ ਆ।
ਹਾਂਜੀ ਹਾਂਜੀ।
ਇਹਦੇ ਵਿੱਚ ਫਿਰ ਕੋਈ ਤੁਸੀਂ ਜਿਹੜੇ ਕੋਈ ਪੋਜੀਸ਼ਨ ਲੈਂਦੇ ਆ ਬੱਚੇ, ਫਸਟ ਆਉਂਦੇ ਆ, ਕੋਈ ਇਨਾਮ ਵੀ ਵਗੈਰਾ ਰੱਖਿਆ ਹੋਇਆ?
ਹਾਂਜੀ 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 ਇਹਨਾਂ 'ਤੇ ਦੋਨਾਂ ਗਰੁੱਪਾਂ ਦੇ ਅਲੱਗ ਅਲੱਗ ਨਾਮ ਹੈਗੇ। ਜਿਵੇਂ ਪਹਿਲਾ ਜੇ ਫਸਟ ਆਉਂਦਾ ਹੈਗਾ ਤਾਂ ਪੰਜਾਹ ਹਜ਼ਾਰ, ਦੂਜਾ ਵੀਹ ਹਜ਼ਾਰ ਅਤੇ ਤੀਜਾ ਦਸ ਹਜ਼ਾਰ, ਦੋਨਾਂ ਗਰੁੱਪਾਂ ਦੇ ਅੱਡੋ ਅੱਡ ਨਾਮ। ਅਤੇ ਬਾਕੀ ਦੋਨਾਂ ਗਰੁੱਪਾਂ ਦੇ ਵਿੱਚ ਜਿਹੜੇ ਬੱਚੇ ਢਾਈ ਸੌ ਮੈਰਿਟ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਇਨਾਮ ਦਿੱਤਾ ਜਾਂਦਾ।
ਢਾਈ ਸੌ ਬੱਚੇ ਨੂੰ ਜਿਹੜੇ ਬੱਚੇ ਮੈਰਿਟ ਚ ਆਉਂਦੇ ਆ।
ਹਾਂਜੀ ਹਾਂਜੀ। ਮੈਰਿਟ 'ਚ ਆਉਂਦੇ ਦੋਨਾਂ ਗਰੁੱਪਾਂ ਦੇ ਵਿੱਚ।
ਤੇ ਇਹ ਹੁਣ ਤੁਹਾਡੇ ਫਾਰਮ ਤੁਸੀਂ ਮੰਨ ਲਓ ਭਰ ਰਹੇ ਹੋਵੋਗੇ, ਕਿੰਨੇ ਕੁ ਭਰੇ ਗਏ ਤਕਰੀਬਨ?
ਹਾਂ, ਸਾਡੇ ਪੰਜਾਹ ਤੋਂ ਪਲੱਸ ਹੋ ਗਏ ਫਾਰਮ ਜੀ, ਬਾਕੀ ਅਸੀਂ ਭਰ ਰਹੇ ਹੈਗੇ। ਅੱਡੋ ਅੱਡ ਪਿੰਡਾਂ ਦੇ ਨੇੜੇ ਨੇੜੇ ਜਿਹੜੇ ਵੀ ਪਿੰਡ ਆਉਂਦੇ ਆ ਸਾਨੂੰ ਸੈਂਟਰ ਦੇ ਵਿੱਚ, ਉਹਨਾਂ ਤੋਂ ਭਰ ਰਹੇ ਹਾਂ ਅਸੀਂ।
ਇਹ ਤਾਂ ਫਿਰ ਦੇਖਿਆ ਜਾਵੇ ਤਾਂ ਵੀ ਆਪਾਂ ਵੀਡੀਓ ਜ਼ਰੀਏ ਵੀ ਕਹਿ ਸਕਦੇ ਹਾਂ ਵੀ ਜਿਹੜੇ ਪ੍ਰਾਈਵੇਟ ਜਾਂ ਸਰਕਾਰੀ ਸਕੂਲ ਦੇ ਟੀਚਰ ਆ ਹਨਾ, ਉਹਨਾਂ ਨੂੰ ਚਾਹੀਦਾ ਵੀ ਆਪਣੇ ਸਕੂਲ ਦੇ ਬੱਚਿਆਂ ਨੂੰ ਵੱਧ ਤੋਂ ਵੱਧ ਹਨਾ ਇਸ ਤਰ੍ਹਾਂ ਦੇ ਫਾਰਮ ਭਰਾਏ ਜਾਣ ਹਨਾ।
ਹਾਂਜੀ ਹਾਂਜੀ, ਬਿਲਕੁਲ ਚਾਹੀਦਾ ਜੀ। ਹੁਣ ਕਾਫੀ ਸਕੂਲਾਂ 'ਚ ਅਸੀਂ ਵੀ ਆਪ ਵੀ ਜਾ ਰਹੇ ਹਾਂ, ਵਿਜ਼ਿਟ ਕਰ ਰਹੇ ਹੈਗੇ, ਪਰ ਘ ਰਹਿ ਵੀ ਜਾਂਦੇ ਹੈਗੇ ਹੁਣ, ਅਤੇ ਉਹਨਾਂ ਵਾਸਤੇ ਵੀ ਕਰ ਰਹੇ ਹੈਗੇ ਵੀ ਟੀਚਰਾਂ ਨੂੰ ਵੀ ਚਾਹੀਦਾ ਵੀ ਬੱਚਿਆਂ ਨੂੰ ਦੱਸਿਆ ਜਾਵੇ ਇਹਨਾਂ ਬਾਰੇ।
ਹੂੰ।
ਅਤੇ
ਠੀਕ ਹੈ।
ਅੱਛਾ, ਇੱਕ ਬਾਈ ਜੀ ਮੈਨੂੰ ਹੋਰ ਗੱਲ ਦੱਸਿਓ ਤੁਸੀਂ ਵੀ ਕਿਤਾਬ ਜਿਵੇਂ ਤੁਹਾਡੇ ਕੋਲੇ ਬਹੁਤ ਪਈਆਂ ਨੇ ਹਨਾ, ਤੁਸੀਂ ਆਪ ਵੀ ਕਿਤਾਬਾਂ ਤੁਹਾਡੀਆਂ ਛਪ ਗਈਆਂ, ਦੂਜੀ ਕਿਤਾਬ ਫਿਰ ਆਉਣ ਵਾਲੀ ਹੈ ਨਾ, ਤੇ ਜੇ ਕੋਈ ਕਿਤਾਬ ਮੰਨ ਲਓ ਛਪਾਉਣੀ ਚਾਹੁੰਦਾ ਉਹਦੇ ਬਾਰੇ ਤੁਹਾਡੇ ਕੋਲੇ ਕੋਈ ਸਹੂਲਤ?
ਜੀ ਬਿਲਕੁਲ ਜੀ। ਬਾਈ ਜੀ, ਸਾਡਾ ਪਹਿਲਾਂ ਤਾਂ ਇਹ ਹੈ ਮਿਸਟਰ ਸਿੰਘ ਪਬਲੀਕੇਸ਼ਨ ਸਾਡਾ ਆਪਦਾ ਪਬਲੀਕੇਸ਼ਨ ਆ।
ਹੂੰ।
ਉਸ ਤੋਂ ਇਲਾਵਾ ਟੈਪਿੰਗ ਦਾ, ਪ੍ਰੂਫ ਰੀਡਿੰਗ ਦਾ ਅਤੇ ਸੈਟਿੰਗ ਦਾ ਸਾਰਾ ਸਾਡਾ ਆਪਦਾ ਸਿਸਟਮ ਆ। ਅਸੀਂ ਆਪ ਟੈਪਿੰਗ ਕਰਦੇ ਹਾਂ, ਪ੍ਰਿੰਟਿੰਗ ਕਰਦੇ ਹਾਂ। ਪ੍ਰਿੰਟਿੰਗ ਜੇ ਆਪਾਂ ਅਸੀਂ ਬਾਹਰੋਂ ਕਰਵਾਉਣੇ ਆ, ਕੋਈ ਵੀ ਕਿਤਾਬ ਕਰਵਾਉਣਾ ਚਾਹੁੰਦਾ ਗਾ ਅਤੇ ਸਾਡੇ ਨਾਲ ਵਿਜ਼ਿਟ ਕਰ ਸਕਦਾ, ਸਾਨੂੰ ਮਿਲ ਸਕਦਾ, ਅਸੀਂ ਉਹਨਾਂ ਦੀ ਕਿਤਾਬ ਬੜੀ ਸੁਚੱਜੇ ਢੰਗ ਨਾਲ ਕਰਕੇ ਦੇਵਾਂਗੇ ਜੀ।
ਇੱਕ ਬਈ ਮੇਰੇ ਮਨ ਦੇ ਵਿੱਚ ਵੀ ਸਵਾਲ ਹੈਗਾ ਤੇ ਹੋ ਸਕਦਾ ਜਿਹੜੇ ਵੀਡੀਓ ਦੇਖ ਰਹੇ ਹੋਣ ਹਨਾ, ਉਹਨਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੋਵੇ, ਬਹੁਤ ਸਾਰੇ ਹੁੰਦੇ ਆ ਇਹੋ ਜਿਹੇ ਲੋਕ, ਮੰਨ ਲਓ ਜਿਹਦੀ ਇੱਛਾ ਹੁੰਦੀ ਹੈ ਵੀ ਆਹ ਕਿਤਾਬਾਂ ਪਈਆਂ ਨੇ, ਦੇਖ ਲਓ ਆਪਾਂ ਤਕਰੀਬਨ ਕਿਤਾਬਾਂ ਦੇ ਨਾਮ ਹੈ ਜਿਹੜੇ ਉਹ ਵੀ ਦਿਖਾਤੇ ਹਨਾ, ਤੇ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਪੜ੍ਹਨ ਦਾ ਪਰ ਪੈਸੇ ਦੀ ਦਿੱਕਤ ਕਰਕੇ ਬੰਦੇ ਦੇ ਮਨ ਦੇ ਵਿੱਚ ਅਧੂਰੇ ਰਹਿ ਜਾਂਦੇ ਆ ਉਹ ਚੀਜ਼ ਹਨਾ, ਉਹਦੇ ਵਾਸਤੇ ਕੋਈ ਸਹੂਲਤ ਦੇ ਰਹੇ ਹੋ ਇਸ ਤਰ੍ਹਾਂ ਦੀ?
ਜੀ ਬਿਲਕੁਲ। ਬਾਈ ਜੀ, ਅਸੀਂ ਇਸ ਜਿਹੜਾ ਪਲੇਟਫਾਰਮ ਬਣਾਇਆ, ਕਿਤਾਬ ਘਰ ਬਣਾਇਆ, ਸਾਡਾ ਮਕਸਦ ਹੀ ਇਹ ਆ ਵੀ ਕੋਈ ਵੀ ਬੰਦਾ, ਕੋਈ ਵੀ ਬੱਚਾ, ਕੋਈ ਵੀ ਕੁੜੀ, ਕੋਈ ਮੁੰਡਾ ਇੱਥੇ ਆ ਕੇ ਏਸੀ ਥੱਲੇ ਬੈਠ ਕੇ, ਵਧੀਆ ਕੁਰਸੀਆਂ 'ਤੇ ਬੈਠ ਕੇ ਕੋਈ ਵੀ ਕਿਤਾਬ ਪੜ੍ਹ ਸਕਦਾ ਜੀ।
ਠੀਕ ਹੈ, ਜਿੰਨਾ ਵੀ ਸਮਾਂ ਮਿਲਦਾ ਕਿਸੇ ਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ। ਲਓ ਦੋਸਤੋ, ਬਾਈਆਂ ਦਾ ਬਹੁਤ ਵਧੀਆ ਕੰਮ ਹੈ, ਕੰਟੈਕਟ ਨੰਬਰ ਸਕਰੀਨ ਤੇ ਦਿੱਤੇ ਹੋਏ ਆ, ਜਰੂਰ ਮੌਕਾ ਦਿਓ ਤੇ ਜਿਹੜਾ ਪੇਪਰ ਆ ਇਹ ਜਰੂਰ ਆਪਣੇ ਬੱਚਿਆਂ ਤੋਂ ਦਵਾਓ।